ਪੈਰੀਂ ਪਵਨ ਨਾ ਛੋਡੀਐ, ਕਲੀ ਕਾਲ ਰਹਿਰਾਸ ਕਰੇ। ਕਲਯੁਗ ਦੀ ਰਾਸ ਜੇ ਪੈਰਾਂ ਤੇ ਮੱਥਾ ਟੇਕਣਾ ਆ ਛੱਡ ਗਏ ਨੇ ਨਾ, ਪ੍ਰਚਾਰ ਹੋ ਗਿਆ, ਮੱਥਾ ਕਿਉਂ ਟੇਕਦੇ ਹੋ, ਮੱਥਾ ਕਿਉਂ ਟੇਕਦੇ ਹੋ? ਤਾਂ ਹੀ ਸ਼ੈਤਾਨ ਸਿੱਖਾਂ ਤੇ ਵੀ ਗਾਲਬ ਹੋ ਗਿਆ, ਆਪਸ ਵਿੱਚ ਹੀ ਲੜੀ ਜਾਂਦੇ ਨੇ, ਮੱਥਾ ਟੇਕਣਾ ਛੱਡ ਦਿੱਤਾ। ਕਿਉਂਕਿ ਬਾਬੇ ਨਾਨਕ ਨੇ ਕਿਉਂ ਮੱਥਾ ਟੇਕਿਆ ਭਾਈ ਲਹਿਣੇ ਨੂੰ? ਕਦੇ ਕੋਈ ਸਤਿਗੁਰ ਵੀ ਚੇਲੇ ਨੂੰ ਮੱਥਾ ਟੇਕਦਾ ਹੈ? ਉਹ ਜਾਚ ਸਿਖਾਉਣ ਲਈ ਭਾਈ ਲਹਿਣਾ ਜੀ ਦੇ ਸਿਰ ਰੱਖ ਕੇ ਮੱਥਾ ਟੇਕਿਆ ਤੇ ਫਿਰ ਸਾਰੀ ਸੰਗਤ ਨੂੰ ਆਖਿਆ, ਇੱਥੇ ਮੱਥਾ ਟੇਕੋ, ਇੱਥੇ ਮੱਥਾ ਟੇਕੋ। ਭਾਈ ਲਹਿਣਾ ਜੀ ਆਖਿਆ, ਸੱਚਿਆ ਪਾਤਸ਼ਾਹ, ਦੀਨ ਦੁਨੀਆ ਦੇ ਵਾਲੀਆ, ਸਾਰਾ ਸੰਸਾਰ, ਸਾਰੇ ਬ੍ਰਹਮੰਡ ਤੈਨੂੰ ਪੂਜਦੇ ਨੇ, ਤੇਰੀ ਚਰਨੀਂ ਪੈਂਦੇ ਨੇ, ਤੂੰ ਮੇਰੀ ਪੈਰੀਂ ਹੱਥ ਲਾਇਆ, ਸਿਰ ਰੱਖਿਆ, ਇਹਨਾਂ ਪੈਰਾਂ ਨੂੰ ਕੋਹੜ ਪੈ ਜਾਏ। ਉਸੇ ਵੇਲੇ ਕੋਹੜ ਪੈ ਗਿਆ। ਮਹਾਰਾਜ ਕਹਿੰਦੇ, ਪੁਰਖਾ, ਹੁਣ ਤੂੰ ਲਹਿਣਾ ਨਹੀਂ, ਹੁਣ ਅੰਗਦ ਏ, ਮੇਰੇ ਅੰਗਾਂ ਚੋਂ ਪੈਦਾ ਹੋਇਆ ਹੈ, ਬਚਨ ਸੰਭਾਲ ਕੇ ਬੋਲ, ਜੋ ਬੋਲੇਗਾ ਸੱਤ ਹੋ ਜਾਣਾ। ਮਹਾਰਾਜ ਕਹਿੰਦੇ ਨੇ, ਹੁਣ ਕੋਹੜ ਅਸੀਂ ਹਟਾ ਦੇਨੇ ਆਂ, ਅੱਗੋਂ ਸੰਭਾਲ ਕੇ ਬੋਲਿਓ। ਕਹਿਣ ਲੱਗੇ, ਸੱਚੇ ਪਾਤਸ਼ਾਹ, ਸਾਰਾ ਨਾ ਹਟਾਇਓ, ਮੇਰੇ ਅੰਗੂਠੇ 'ਚ ਰਹਿਣ ਦਿਓ, ਚਰਨ ਦੇ ਅੰਗੂਠੇ 'ਚ। ਉਹ ਅੰਗੂਠੇ 'ਚ ਕੋਹੜ ਰਹਿ ਗਿਆ ਸੀ, ਬਾਕੀ ਹਟ ਗਿਆ ਸੀ। ਉਹਦੇ ਨਾਲ ਬੜੀ ਤਕਲੀਫ ਹੁੰਦੀ। ਕਿਸੇ ਦੇ ਪਿਆ ਹੋਵੇ ਨਾ ਪਾਣੀ ਪਾਕ ਪੈਰ ਦੀ ਉਂਗਲ 'ਚ ਜਾਂ ਕਿਸੇ ਉਂਗਲ 'ਚ, ਤੇ ਕੀ ਹਾਲ ਹੁੰਦਾ ਹੈ? ਬੰਦਾ ਤੜਫਦਾ ਹੈ। ਧੰਨ ਗੁਰੂ ਅਮਰਦਾਸ ਜੀ ਸਾਰੀ ਰਾਤ ਅੰਗੂਠਾ ਮੂੰਹ 'ਚ ਪਾਉਂਦੇ ਸਨ, ਮੂੰਹ 'ਚ ਨਿੱਘ ਹੁੰਦਾ ਹੈ। ਮੂੰਹ ਦੇ ਨਿੱਘ ਨਾਲ ਸੁੱਖ ਦਿੰਦੇ ਸਨ ਗੁਰੂ ਅੰਗਦ ਸਾਹਿਬ ਨੂੰ, ਤੇ ਮੂੰਹ 'ਚੋਂ ਪਾਕ ਨਿਕਲ ਨਿਕਲ ਕੇ ਨਾ ਮੂੰਹ ਭਰਿਆ ਜਾਂਦਾ ਸੀ। ਤੇ ਫਿਰ ਬਾਹਰ ਜਾ ਕੇ ਚੁਲਾ ਕਰ ਆਉਂਦੇ ਸਨ, ਫਿਰ ਅੰਗੂਠਾ ਮੂੰਹ 'ਚ ਪਾ ਲੈਂਦੇ ਸਨ। ਇਹੋ ਜਿਹੀ ਸੇਵਾ ਕੋਈ ਕਰ ਸਕਦਾ ਜੀ? ਕਿਸੇ ਦੀ ਪਾਕ ਵੇਖ ਕੇ ਤੇ ਦਿਲ ਗਲਿਆਨਤਾ ਵਿੱਚ ਆ ਜਾਂਦਾ। ਤੇ ਮਹਾਰਾਜ ਦੇ ਪਾਕ ਵੇਖ ਕੇ ਉਹ ਚੂਸ ਕੇ ਬਾਹਰ ਸੁੱਟਣੀ, ਫਿਰ ਚੁਲਾ ਕਰਨਾ, ਫਿਰ ਦੁਬਾਰਾ ਅੰਗੂਠਾ। ਗੁਰੂ ਅੰਗਦ ਸਾਹਿਬ ਜੀ ਦੀ ਜਿਹੜੀ ਸੇਵਾ ਹੋਈ, ਉਹਨਾਂ ਦੇ ਬਰਾਬਰ ਦੀ ਸੇਵਾ ਕੋਈ ਨਹੀਂ ਹੋ ਸਕਦੀ। ਐਵੇਂ ਨਹੀਂ ਚਰਨੀਂ ਪਏ ਮਹਾਰਾਜ। ਮਹਾਰਾਜ ਕਹਿੰਦੇ ਨੇ, ਜਿਹੜੀ ਤੈਨੂੰ ਮੱਤ ਆਈ ਏ, ਉਸ ਮੱਤ ਨੂੰ ਅਸਾਂ ਮੱਥਾ ਟੇਕਿਆ ਹੈ। ਸਤਿਗੁਰ ਕੀ ਜਿਸ ਨੂੰ ਮੱਤ ਆਵੈ, ਸੋ ਸਤਿਗੁਰ ਮਾਹੇ ਤੁਹਾਡੀ ਅਕਲ ਨੂੰ ਮੈਂ ਮੱਥਾ ਟੇਕਿਆ, ਤੁਹਾਡੇ ਜਿਹੜੀ ਮੱਤ ਆਈ।
ਸਮਾਨਾ।
ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਮੱਥਾ ਟੇਕਦੇ ਆ? ਮਹਾਰਾਜ ਕਹਿੰਦੇ ਨੇ, ਦਸਵੇਂ ਪਾਤਸ਼ਾਹ, ਜਿਹੜੀ ਅਕਲ ਲੈ ਕੇ ਮੈਂ ਚੱਲਿਆ, ਉਹ ਅਕਲ ਗੁਰੂ ਗ੍ਰੰਥ ਸਾਹਿਬ ਵਿੱਚ ਰੱਖੀ ਹੈ। ਜੇ ਇਹ ਅਕਲ ਲੈਣੀ ਜੇ ਤੇ ਆਓ ਸੀਸ ਝੁਕਾਓ ਤੇ ਬਾਣੀ ਨੂੰ ਗੁਰੂ ਮੰਨੋ, ਤਾਂ ਬਾਣੀ ਨੂੰ ਮੱਥਾ ਟੇਕਦੇ ਹਾਂ ਅਸੀਂ। ਇਹ ਪੈਰੀਂ ਪਵਣਾ ਬੰਦ ਨਹੀਂ ਸੀ ਕੀਤਾ। ਅੱਜ ਪ੍ਰਚਾਰਕ ਐਸੇ ਹੋ ਗਏ ਨੇ, ਉਹਨਾਂ ਪੰਥ ਦਾ ਭੱਠਾ ਬਿਠਾਈ ਜਾਂਦੇ ਨੇ।
ਐਸੇ ਪ੍ਰਚਾਰਕ ਹੋ ਗਏ। ਪੈਰਾਂ ਤੇ ਮੱਥਾ ਨਾ ਟੇਕੋ, ਬਾਬੇ ਪਖੰਡੀ ਜੇ। ਨਹੀਂ, ਜੋ ਦੀਸੈ ਗੁਰਸਿੱਖੜਾ ਤਿਸ ਨਿਮ ਨਿਮ ਲਾਗੋਂ ਆਹ ਬਾਣੀ ਕੱਢ ਦਿਓ ਜਾਂ ਤੇ ਫਿਰ।
ਪਾਏ ਜੀਉ।
ਹਾਂਜੀ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਗੁਰੂ ਨਾਨਕ ਸਾਹਿਬ ਦੇ ਚਲਾਏ ਰਸਤੇ ਨੂੰ ਖੰਡਨ ਪਏ ਕਰਦੇ ਨੇ।
ਵੀ ਗਤ ਪਾਏ।
ਤੇ ਦਸਵੇਂ ਪਾਤਸ਼ਾਹ ਨੇ ਫਤਿਹ ਬੁਲਾਈ ਏ, ਇਹ ਤੇ ਨਹੀਂ ਪਹਿਲੀ ਬਾਣੀ ਕੱਢ ਦਿੱਤੀ। ਉਹ ਜੈਕਾਰੇ ਜੰਗ ਵਿੱਚ ਆਖਿਆ ਸੀ ਬੁਲਾਉਣ ਲਈ, ਤੇ ਆਗੇ ਆਵਤ ਸਿੰਘ ਜੋ ਪਾਵੋ ਵਾਹਿਗੁਰੂ ਕੀ ਫਤਿਹ ਬੁਲਾਓਗੇ, ਚੜ੍ਹਦੀ ਕਲਾ ਹੋਵੇਗੀ, ਤੁਹਾਡੇ ਹੌਸਲੇ ਬੁਲੰਦ ਹੋਣਗੇ, ਤੁਹਾਡੀਆਂ ਆਵਾਜ਼ਾਂ ਸੁਣ ਕੇ ਦੂਜਿਆਂ ਨੂੰ ਘਬਰਾਹਟ ਪੈਦਾ ਹੋ ਜਾਏਗੀ।
ਫਤਿਹ।
ਇਹ ਨਾਲ ਪੈਦਾ ਕੀਤਾ ਹੈ ਬੋਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਇਹ ਬੋਲਾ ਤਾਂ ਪੈਦਾ ਕੀਤਾ, ਤੁਸੀਂ ਗਿੱਦੜ ਬਣ ਗਏ ਹੋ, ਸ਼ੇਰ ਬਣ ਜਾਓ, ਪਰ ਪੈਰੀਂ ਪੈਣਾ ਨਹੀਂ ਬੰਦ ਕੀਤਾ। ਪੈਰੀਂ ਪੈਣਾ ਜ਼ਰੂਰੀ। ਮਹਾਰਾਜ ਜੀ ਇੱਕ ਦਿਨ ਬੈਠੇ ਬੈਠੇ ਕਹਿੰਦੇ ਨੇ, ਅਸੀਂ ਵੇਂਹਦੇ ਰਹੇ ਹਾਂ, ਜਦੋਂ ਵੀ ਘਰ ਦਾ ਕੋਈ ਬਜ਼ੁਰਗ ਆਉਂਦਾ ਸੀ, ਨੂੰਹਾਂ ਤੇ ਮੱਥਾ ਟੇਕਣਾ ਹੁੰਦਾ ਸੀ, ਤੇ ਜਿੰਨੇ ਛੋਟੇ ਹੁੰਦੇ ਸਨ ਬਜ਼ੁਰਗ ਤੋਂ, ਭਾਵੇਂ 2 ਸਾਲ ਛੋਟੇ ਹੋਣ, ਸਾਲ ਛੋਟੇ, ਸਾਰੇ ਮੱਥਾ ਟੇਕਦੇ ਸਨ। ਤੇ ਜੇ ਮੱਥਾ ਨਾ ਨਾ ਟੇਕਣ, ਗੋਡਿਆਂ ਤੇ ਜ਼ਰੂਰ ਹੱਥ ਲਾਉਂਦੇ ਸਨ, ਗੋਡਿਆਂ ਤੇ। ਤੇ ਹੁਣ ਗੋਡਿਆਂ ਤੇ ਹੱਥ ਵੀ ਨਹੀਂ ਲਾਉਂਦੇ, ਭਾਈਆ ਪੈਰੀਂ ਪੈਣਾ, ਬਸ ਇੰਨਾ ਕਹੇ, ਭਾਈਆ ਪੈਰੀਂ ਪੈਣਾ। ਤੇ ਸਾਡੇ ਖਾਲਸੇ ਨੇ ਵੀ ਆਖਿਆ, ਨਾ ਇਹ ਗੱਲ ਨਾ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਜਿਹੜਾ ਮੱਥਾ ਟੇਕੇ ਉਹ ਗੁਰੂ ਤੋਂ ਬੇਮੁਖ ਹੋ ਜਾਏਗਾ।
ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਪ੍ਰਚਾਰ ਐਸਾ ਕਰਤਾ, ਇਹ ਗਲਤ ਪ੍ਰਚਾਰ ਹੋ ਗਿਆ, ਤਾਂ ਦੁੱਖ ਜੇ ਪੰਥ। ਜਿੰਨਾ ਚਿਰ ਨਹੀਂ ਸੁਧਰਨਗੇ, ਓਨਾ ਚਿਰ ਸੁਖੀ ਨਹੀਂ ਹੋ ਸਕਦੇ, ਪੰਥ 'ਚ ਸੁੱਖ ਨਹੀਂ ਆ ਸਕਦਾ। ਜਿਹੜੀਆਂ ਗੱਲਾਂ ਛੱਡ ਦਿੱਤੀਆਂ ਨੇ ਗੁਰੂ ਸਾਹਿਬ ਦੀਆਂ, ਉਹ ਦੁਖਦਾਈ ਹੋ ਰਹੀਆਂ ਨੇ। ਮਨਮਤ ਚੱਲ ਗਈ, ਮਨਮਤ।